ਦੇਖੋ ਇੱਥੇ ਜਿਹੜੀ ਹੈ ਹਿੰਦੁਸਤਾਨ ਯੂਨੀਲੀਵਰ ਦੀ ਇੱਕ ਬਹੁਤ ਵੱਡਾ ਪਲਾਂਟ ਆ ਉਹ ਇੱਥੇ ਸੌਸ ਬਣਾਉਂਦੇ ਆ ਤੇ ਜਦੋਂ ਉਹ ਪੰਜਾਬ ਚ ਪਲਾਂਟ ਆ ਮੈਂ ਤਾਂ ਇਹ ਦੇਖਣ ਆਇਆ ਵੀ ਉਹ ਬਹੁਤ ਜਿਹੜੀ ਪਿਊਰੀ ਆ ਜਿਹੜਾ ਜਿਹੜਾ ਟਮਾਟਰ ਆ ਉਹ ਬਹੁਤ ਵੱਡੀ ਤਦਾਦ ਚ ਬਹੁਤ ਸਟੇਟਾਂ ਤੋਂ ਹੋਰ ਵੀ ਆ ਰਹੇ ਆ ਉਹ ਕਿਉਂ ਨਹੀਂ ਪੰਜਾਬ 'ਚ ਹੋ ਸਕਦਾ ਮੈਂ ਸਿਰਫ ਇਹ ਦੇਖਣ ਆ ਰਹੇ ਆ ਵੀ ਕਿਉਂਕਿ ਮੇਰੇ ਕੋਲ ਮਹਿ ਮਹਿਕਮਾ ਹੈ ਫੂਡ ਪ੍ਰੋਸੈਸਿੰਗ ਦਾ ਵੀ ਉਹ ਕਿਹੜੀ ਵੈਰਾਈਟੀ ਚਾਹੁੰਦੇ ਆ ਕੀ ਚਾਹੁੰਦੇ ਆ ਕੀ ਅਸੀਂ ਆਪਣੇ ਯੂਨੀਵਰਸਿਟੀ ਨਾਲ ਗੱਲ ਕਰਕੇ ਉਹ ਵੈਰਾਈਟੀ ਉਰੇ ਹੋਵੇ ਕੁਝ ਹੋ ਰਹੀ ਆ ਥੋੜੀ ਹੋ ਰਹੀ ਆ ਪਰ ਮੇਰਾ ਮਕਸਦ ਇਹ ਆ ਉਹਨਾਂ ਨਾਲ ਗੱਲ ਕਰਨ ਦਾ ਵੀ ਵੱਧ ਤੋਂ ਵੱਧ ਜੇ ਟਮਾਟਰ ਆ ਤੁਸੀਂ ਇਹ ਸੌਸ ਬਣਾਉਣੀ ਆ ਕਿਉਂਕਿ ਉਹ ਤਾਂ ਬਹੁਤ ਪੁਰਾਣੇ ਨੇ ਵੀ ਅਸੀਂ ਆਪਣਾ ਕਿਸਾਨ ਪੰਜਾਬ ਦਾ ਅਸੀਂ ਉਹਨਾਂ ਦੀ ਡਿਮਾਂਡ ਆ ਜਿਹੜੀ ਉਹ ਕਿਵੇਂ ਪੂਰੀ ਕਰ ਸਕਦੇ ਹਾਂ ਬੇਸਿਕਲੀ ਮੇਰਾ ਆਉਣ ਦਾ ਮਕਸਦ ਇਹ ਆ ਉਹਨਾਂ ਨਾਲ ਬਹਿ ਕੇ ਗੱਲ ਕਰਨਾ ਵੀ ਸਾਨੂੰ ਦੱਸੋ ਕਿਵੇਂ ਪੰਜਾਬ ਚ ਅਸੀਂ ਉਹ ਵੈਰਾਈਟੀ ਲਾਈਏ ਟਮਾਟਰ ਲਾਈਏ ਜਿਹੜਾ ਕਿ ਤੁਹਾਨੂੰ ਅਸੀਂ ਸਪਲਾਈ ਕਰ ਸਕੀਏ ਕਿ ਕਿਵੇਂ ਇਹਨੂੰ ਵਧਾਇਆ ਜਾ ਸਕਦਾ ਇਹਨਾਂ ਨਾਲ ਗੱਲ ਕਰਕੇ ਫਿਰ ਮੈਂ ਐਗਰੀਕਲਚਰ ਯੂਨੀਵਰਸਿਟੀ ਵੀ ਸੀ ਸਾਹਿਬ ਨਾਲ ਗੱਲ ਕਰਕੇ ਵੀ ਉਹੀ ਅਸੀਂ ਟਮਾਟਰ ਲਾਈਏ ਔਰੇ ਜਿਹਦੇ ਨਾਲ ਬਾਰੋਂ ਇਹਨਾਂ ਨੂੰ ਲੋਡ ਨਾ ਪਵੇ ਤੇ ਸਾਡੇ ਕਿਸਾਨ ਦਾ ਫਾਇਦਾ ਹੋਵੇ ਆਖਰ ਜੇ ਇਹ ਬਾਹਰੋਂ ਲੈ ਕੇ ਆ ਰਹੇ ਆ ਮਹਾਰਾਸ਼ਟਰ ਤੋਂ ਕਿਤੋਂ ਵੀ ਇਹਨਾਂ ਨੂੰ ਵੀ ਤਾਂ ਉਹ ਟਰਾਂਸਪੋਰਟੇਸ਼ਨ ਇਹਨਾਂ ਨੂੰ ਵੀ ਤਾਂ ਮਹਿੰਗਾ ਪੈਂਦਾ ਪਰ ਅਸੀਂ ਸਾਡੇ ਕਿਉਂ ਨਹੀਂ ਇਹ ਕਿਉਂਕਿ ਐਡਾ ਵੱਡੀ ਖਾਪਤ ਆ ਤੇ ਉਹ ਜਿਹੜੀਆਂ ਡਿਸਕਸ਼ਨ ਆ ਮੇਨ ਇਹਨਾਂ ਦੇ ਪਲਾਂਟ ਵਾਲਿਆਂ ਨਾਲ ਉਦੋਂ ਬਾਅਦ ਜਦੋਂ ਉਹ ਮੈਨੂੰ ਗੱਲਾਂ ਪਤਾ ਲੱਗਣੀਆਂ ਵੀ ਇਹ ਕੀ ਚਾਹੁੰਦੇ ਆ ਤੇ ਅਸੀਂ ਆਪਣੀ ਯੂਨੀਵਰਸਿਟੀ ਨੂੰ ਉਹ ਸੀਡ ਆ ਉਹ ਜੋ ਵੀ ਕੁਝ ਕਰਨਾ ਹੈ ਕਿਵੇਂ ਕਰਨਾ ਹੈ ਤੇ ਅਸੀਂ ਆਪਣੇ ਪੰਜਾਬ ਦੇ ਕਿਸਾਨ ਨੂੰ ਫਰਦਰ ਦੀਸ ਇਹ ਬਨੂਰ ਖੇਤਰ ਦੇ ਜਿਹੜੇ ਕਾਫੀ ਸਾਰੇ ਜਿਹੜੇ ਹੈਗੇ ਟਮਾਟਰ ਇਧਰ ਵੀ ਬਹੁਤ ਜ਼ਿਆਦਾ ਹੁੰਦਾ ਜੀ ਇੱਥੇ ਵੀ ਪਰ ਪਰ ਮੈਂ ਉਹ ਉਹ ਮੈਂ ਸਮਝਦਾ 1% ਵੀ ਨਹੀਂਗਾ ਜਿੰਨਾ ਉਹਨਾਂ ਦੀ ਲੋੜ ਆ ਨਾ ਉਹ ਪੰਜਾਬ 1% ਤੇ 99% ਉਹ ਬਾਹਰੋਂ ਲੈ ਰਹੇ ਆ ਉਹ ਕਹਿੰਦੇ ਅਸੀਂ ਪੰਜਾਬ ਚੋਂ ਲੈਣਾ ਚਾਹੁੰਦੇ ਆ ਮੈਂ ਇਹ ਗੱਲ ਉਹਨਾਂ ਨਾਲ ਕਰਨਾ ਵੀ ਚਾਹਨਾ ਵੀ ਕੀ ਤੁਹਾਡੀ ਜ਼ਰੂਰਤਾਂ ਆਏ ਜਿਹਦੇ ਨਾਲ ਅਸੀਂ ਪੰਜਾਬ ਦੇ ਕਿਸਾਨ ਨੂੰ ਕਹਿ ਸਕੀਏ ਵੀ ਭਾਈ ਇਹ ਤੁਸੀਂ ਉਰੇ ਆਪਣਾ ਪੈਦਾਵਾਰ ਕਰੋ ਉਹ ਇਨਾਂ ਦੇ ਤੇ ਐਗਰੀਕਲਚਰ ਯੂਨੀਵਰਸਿਟੀ ਤੇ ਸਾਡਾ ਵਿਭਾਗ ਕਿਉਂਕਿ ਮੇਰੇ ਕੋਲ ਜਿਹੜਾ ਫੂਡ ਪ੍ਰੋਸੈਸਿੰਗ ਵਿਭਾਗਾ ਉਹ ਇਸੇ ਕਰ ਇਸੇ ਚੀਜ਼ ਦਾ ਮੇਰੇ ਅੰਡਰ ਆਉਂਦੀਆਂ ਐ ਉਹ ਕਿਸਾਨ ਦਾ ਫਾਇਦਾ ਹੋ ਸਕੇ ਤੇ ਇਹਨਾਂ ਦਾ ਵੀ ਫਾਇਦਾ ਹੋਵੇ ਇਹ ਚੀਜ਼ ਆ ਜਿਹੜੀ ਉਹ ਮੀਟਿੰਗ ਤੋਂ ਬਾਅਦ ਮੈਂ ਇਹਦਾ ਜੋ ਵੀ ਅੱਗੇ ਕਿਵੇਂ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਉਹ ਕਰੂੰਗਾ ਸਾਡੀ ਇੱਕ ਸੰਭੂ ਬੋਰਡ ਤੇ ਗੱਲ ਕਰ ਲਈ ਉਹ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਚਿੰਤਾਜਨਕ ਜਿਹੜੀ ਸਥਿਤੀ ਐ ਇਸ ਵੇਲੇ ਬਣੀ ਹੋਈ ਮੈਂ ਐਮੀ ਕਮਾ ਮੈਂ ਤਾਂ ਬਹੁਤ ਇਹ ਚੀਜ਼ ਤੋਂ ਪਹਿਲਾਂ ਮੈਂ মিডিਆ 'ਚ ਹੱਥ ਜੋੜ-ਜੋੜ ਮੈਂ ਕਿਹਾ ਸੀ ਵੀ ਮੈਂ ਹਾਜ਼ਰ ਹਾਂ ਤੁਸੀਂ ਇੱਕ ਵਾਰ ਮੈਨੂੰ ਦੱਸੋ ਮੈਂ ਕਿੱਥੇ ਆਵਾਂ ਕਿੱਥੇ ਤੁਸੀਂ ਆ ਸਕਦੇ ਹੋ ਮੈਂ ਆ ਸਕਦਾ ਹਾਂ ਵੀ ਆਪਾਂ ਗੱਲ ਕਰੀਏ ਜਦੋਂ ਦਾ ਮੈਂ ਮਿਨਿਸਟਰ ਬਣਿਆ ਹਾਂਜੀ ਹਾਂਜੀ ਪਰ ਉਹ ਪਤਾ ਨਹੀਂ ਕਿਉਂ ਮੇਰੀ ਜਾਂ ਤਾਂ ਮੇਰੇ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ ਗਾ ਜਾਂ ਮੇਰਾ ਉਹ ਇਹ ਸਮਝਦੇ ਨਹੀਂਗੇ ਵੀ ਮੇਰਾ ਕੋਈ ਕਾਦਾ ਜਾਂ ਸਟ੍ਰੈਚਰ ਹੈ ਮੇਰੇ ਲੈਵਲ ਤੇ ਗੱਲ ਕਰਨ ਵਾਲੀ ਮੈਂ ਤਾਂ ਇਹੀ ਕਹਿ ਸਕਦਾ ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ 6 ਮਹੀਨੇ ਪਹਿਲਾਂ ਕਿਹਾ ਸੀ ਵੀ ਆ ਨੌਬਤ ਆਉਣ ਦੀ ਲੋੜ ਨਹੀਂ ਭਾਈ ਮੈਂ ਬੈਠੂਗਾ ਜਿੱਥੇ ਕਹੋਗੇ ਪਰ ਉਹ ਗੱਲ ਮੇਰੀ ਹੁਣ ਮੈਂ ਕੀ ਮੈਂ ਹੋਰ ਕੀ ਕਮਾਂ ਹੁਣ ਸਰਦਲੇਵਾਲ ਸਾਹਿਬ ਦੀ ਹਾਲਤ ਕਾਫੀ ਗੰਭੀਰ ਹੁੰਦੀ ਜਾਂਦੀ ਹੈਗੀਆ ਲੇਕਿਨ ਮਖਲਾ ਕੋ ਹੱਲ ਨਹੀਂ ਹੋ ਰਿਹਾ ਸਾਹਿਬ ਨਾ ਪੰਜਾਬ ਸਰਕਾਰ ਵੀ ਕੋਈ ਗੱਲ ਨਹੀਂ ਸੁਣ ਰਹੀ ਹੈ ਜੀ ਨਹੀਂ ਨਹੀਂ ਪ੍ਰਧਾਨ ਜੀ ਮੈਂ ਦੇਖੋ ਇਹ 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 ਗੱਲਾਂ ਛੋਟੀਆਂ ਨਹੀਂਆਂ ਉਹਨਾਂ ਦੀ ਡਿਮਾਂਡ ਪੰਜਾਬ ਲਈ ਨਹੀਂਗੀ ਉਹਨਾਂ ਦੀ ਡਿਮਾਂਡ ਸਾਰੇ ਦੇਸ਼ ਲਈ ਆ ਤੇ ਜਦੋਂ ਦੇਸ਼ ਦੀ ਡਿਮਾਂਡ ਐਡੀ ਬੜੀ ਉਹਨੂੰ ਪੂਰਾ ਕਰਨਾ ਵੀ ਬਹੁਤ ਵੱਡੀ ਗੱਲ ਪੰਜਾਬ ਲਈ ਕੋਈ ਵੀ ਡਿਮਾਂਡ ਹੋਵੇ ਸਰਕਾਰ ਪੂਰੀ ਕਰਨ ਨੂੰ ਤਿਆਰ ਬੈਠੀ ਆ ਜਿਵੇਂ ਪਹਿਲਾਂ ਗੱਲਾਂ ਹੋਈਆਂ ਸੀ ਇਲੈਕਸ਼ਨ ਤੋਂ ਪਹਿਲਾਂ ਦੱਸੋ ਵੀ ਕਿਹੜੀਆਂ ਫਸਲਾਂ ਲੈਣੀ ਲਾਉਣੀਆਂ ਏ ਉਹਤੇ ਐਮਐਸਪੀ ਪੰਜਾਬ ਲਈ ਦੇਣ ਨੂੰ ਤਿਆਰ ਆ ਸੈਂਟਰ ਸਰਕਾਰ ਪਰ ਜਿਹੜੀ ਡੱਲੇਵਾਲ ਸਾਹਿਬ ਦੀ ਇਸ ਵੇਲੇ ਗੱਲ ਆ ਉਹ ਪੰਜਾਬ ਲਈ ਨਹੀਂ ਕਿ ਸਾਰੇ ਦੇਸ਼ ਲਈ ਆ ਤੇ ਸਾਰੇ ਦੇਸ਼ ਤਾਂ ਪਤਾ ਨਹੀਂ ਕਿੰਨੀਆਂ ਕਿ ਫਸਲਾਂ ਹੁੰਦੀਆਂ ਕਿੰਨੀਆਂ ਕੀ ਹੁੰਦੀਆਂ ਉਹਦੇ ਬਾਰੇ ਮੈਂ ਤਾਂ ਆਪਣੇ ਆਪ ਨੂੰ ਉਸ ਕਾਬਲ ਨਹੀਂ ਸਮਝਦਾ ਵੀ ਮੇਰੀ ਓਡੀ ਸੋਚ ਨਹੀਂਗੀ ਪੰਜਾਬ ਦੇ ਹਕੂਮਤੀ ਸਾਹਿਬ ਨੇ ਇੱਕੋ ਵੀ ਬਿਆਨ ਨਹੀਂ ਦਿੱਤਾ ਹੈਗਾ ਕਿ ਕਿਸਾਨਾਂ ਦੇ ਮੁੱਦੇ ਤੇ ਕੋਈ ਇੱਕ ਵੀ ਬਿਆਨ ਨਹੀਂ ਦਿੱਤਾ ਜਿੱਥੇ ਕਿ ਫਰਮੂਦੇ ਬੈਠੇ ਆ ਨਹੀਂ ਕਿਸਾਨ ਦੇਖੋ ਇਹ ਪਤਾ ਕੀ ਹੋ ਗਿਆ ਇਸ ਵਾਰ ਤਾਂ ਇਹ ਯੂਨੀਅਨ ਵਾਲੇ ਜਿਹੜੇ ਆ ਉਹ ਹਜੇ ਤੱਕ ਆਪਸ ਵਿੱਚ ਵੀ ਹੁਣ ਡੱਲੇ ਵਾਲ ਸਭ ਬੈਠੇ ਸੀ ਸਭ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ ਜਿੰਨੀਆਂ ਵੀ ਕਿਸਾਨ ਯੂਨੀਅਨ ਹੈ ਜਦੋਂ ਇੱਕ ਬੰਦੇ ਨੇ ਫੈਸਲਾ ਕਰ ਲਿਆ ਵੀ ਮੈਂ ਭਾਈ ਮਰਨ ਵਰਤ ਤੇ ਬਹਿ ਗਿਆ ਤੇ ਸਾਰੀਆਂ ਯੂਨੀਅਨਾਂ ਨੂੰ ਉਹਨਾਂ ਦੇ ਨਾਲ ਆ ਕੇ ਖੜੇ ਹੋਣਾ ਚਾਹੀਦਾ ਜਿਹਦੇ ਨਾਲ ਉਹ ਤਕੜੇ ਹੋਣ ਚਾਹੇ ਮੈਂ ਸਰਕਾਰ ਦਾ ਬਾਅਦ ਚਾ ਪਹਿਲਾਂ ਮੈਂ ਪੰਜਾਬ ਦਾ ਹਾਂ ਮੈਂ ਇਸੇ ਗੱਲੋਂ ਕਹਿੰਦਾ ਸੀ ਵੀ ਆ ਨੌਮਤ ਨਾ ਵੀ ਆਪਾਂ ਗੱਲ ਕਰ ਲਈਏ ਬਹਿ ਕੇ ਮੈਨੂੰ ਕੋਈ ਮੈਂ ਤਾਂ ਕਿਹਾ ਸੀ ਵੀ ਸਨੇਹਾ ਕੋਈ ਆਪਣੇ ਕਿਸੇ ਇੱਕ ਛੋਟੇ ਜਿਹੇ ਕੋਈ ਵਰਕਰ ਉਹਨੂੰ ਭੇਜ ਦਿਓ ਮੇਰੇ ਨਾਲ ਗੱਲ ਕਰਨ ਨੂੰ ਪਰ ਉਹਨਾਂ ਨੇ ਮੇਰੀ ਗੱਲ ਇਹ ਨਹੀਂ ਮੰਨੀ ਮੈਂ ਇਸ ਕਰਕੇ ਬੇਬਸ ਆਪਣੇ ਆਪ ਨੂੰ ਸਮਝ ਕੇ ਮੈਂ ਤਾਂ ਉਦੋਂ ਦਾ ਚੋਪਾ ਅੱਜ ਤੁਹਾਡੇ ਕੋਲ ਬੈਠਾ ਆਏ ਹਾਂ ਤੁਸੀਂ ਵੀ ਸਵਾਲ ਪੁੱਛ ਲਓ ਸਰੀਕ ਨਾ ਹੌਲੀ ਬੇਜਾ ਬੇਦਖ ਸਤਿ ਸ਼੍ਰੀ ਅਕਾਲ ਮਾਲਵਾ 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 ਜਿਹੜੀ ਡਿਸਟ੍ਰਿਕਟ ਹੈ ਸਾਰੀ ਇੱਦੇ ਵਿੱਚ ਇੱਕ ਹਰਦਵਾਰ ਵਾਸਤੇ ਸਿਰਫ ਇੱਕੋ ਹੀ ਟ੍ਰੇਨ ਚੱਲਦੀ ਹੈ ਠੀਕ ਹੈ ਕਈ ਵੀ ਕਈ ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਬਾਰੇ ਤੇ ਉਹਦੇ ਬਾਰੇ ਕੁਝ ਕਰੋ ਕਿ ਇਹ ਟ੍ਰੇਨ ਹਰਦਵਾਰ ਇਹ ਇਹ ਮੈਨੂੰ ਵੀ ਅੱਗੇ ਵੀ ਜੋ ਤੁਸੀਂ ਕਿਹਾ ਏ ਮੈਨੂੰ ਕਈ ਵਾਰ ਇਹ ਮੇਰੇ ਗੱਲ ਧਿਆਨ ਚਾਹੀਆ ਤੇ ਆ ਨਿੰਘ ਜੇ ਕਿਉਂਕਿ ਫੌਗ ਦਾ ਇਹ ਜਿਹੜਾ ਟੇਨਾਂ ਇਹ ਚ ਕਾਫੀ ਜੜੀਆਂ ਘਟਦੀਆਂ ਨੇ ਪਰ ਆ ਫੌਗ ਤੋਂ ਬਾਅਦ ਵਿੰਟਰਸ ਤੋਂ ਬਾਅਦ ਇਹਦੇ ਬਾਰੇ ਮੈਂ ਜੀਐਮ ਨਾਰਦਰਨ ਨਾਲ ਗੱਲ ਉਹਨਾਂ ਨਾਲ ਕਿਉਂਕਿ ਲੋਕਾਂ ਨੇ ਮੈਨੂੰ ਪ੍ਰੈਜੈਂਟੇਸ਼ਨ ਰਿਪਰੈਜ਼ੈਂਟ ਕੀ ਸੀ ਜਨ ਦਿੱਤੀਆਂ ਸੀਗੀਆਂ ਮੈਂ ਪਹਚਾਈਆਂ ਤੇ ਇਹ ਇਹ ਗੱਲ ਮੇਰੇ ਧਿਆਨ ਚ ਹੈ ਇਹਨੂੰ ਅੱਗੇ ਵਧਾਵਾਂਗੇ ਠੀਕ ਹੈ ਸਰ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ